ਕੀ ਤੁਸੀਂ ਜਾਣਦੇ ਹੋ faridkot ਸ਼ਹਿਰ ਦਾ ਪਹਿਲਾ ਨਾਮ ਕੀ ਸੀ ਤੇ ਇਸ ਦਾ ਨਾਮ faridkot ਸ਼ਹਿਰ ਹੀ ਕਿਉਂ ਪਿਆ? ਇਸ ਜਗ੍ਹਾ ਤੇ ਪਹਿਲਾਂ ਕੀ ਹੁੰਦਾ ਸੀ? ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ faridkot ਸ਼ਹਿਰ ਦਾ ਇਤਿਹਾਸ। ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਮੇਰਾ ਨਾਮ ਹੈ ਗੁਰਸੇਵਕ ਸਿੰਘ ਤੇ ਤੁਸੀਂ ਦੇਖ ਰਹੇ ਹੋ gursewak singh vlog। ਤੇਰ੍ਹਵੀਂ ਸਦੀ ਦੇ ਇੱਕ ਸੰਤ ਮਹਾਨ ਮਹਾਂਪੁਰਖ ਸੂਫੀ ਫਕੀਰ ਹੋਏ ਹਨ ਸੰਤ baba farid ਜੀ। ਉਹਨਾਂ ਦੇ ਨਾਮ ਤੋਂ ਹੀ faridkot ਸ਼ਹਿਰ ਦਾ ਨਾਮ ਰੱਖਿਆ ਗਿਆ ਸੀ ਤੇ faridkot ਸ਼ਹਿਰ ਦਾ ਪਹਿਲਾ ਨਾਮ ਮੌਕਲਹਾਰ ਸੀ ਤੇ ਮੌਕਲਹਾਰ ਦੀ ਸਥਾਪਨਾ ਉਸ ਸਮੇਂ ਦੇ ਰਾਜੇ ਮੌਕਰਸੀ ਨੇ ਕੀਤੀ ਸੀ। ਸੰਤ farid ਜੀ ਬਾਰੇ ਤੇ ਆਪਾਂ ਸਾਰੇ ਪੜ੍ਹਿਆ ਵੀ ਹੈ, ਸੁਣਿਆ ਵੀ ਹੈ। ਸਵਾਲ ਇੱਥੇ ਇਹ ਉੱਠਦਾ ਕਿ ਮੌਕਰਸੀ ਕੌਣ ਸੀ? ਰਾਜਾ ਮੌਕਰਸੀ ਇਸਲਾਮ ਧਰਮ ਦਾ ਇੱਕ ਬਹੁਤ ਵੱਡਾ ਰਾਜਾ ਹੋਇਆ ਹੈ, ਜਿਸ ਨੇ ਮੌਕਰਹਾਰ ਸ਼ਹਿਰ ਵੀ ਵਸਾਇਆ ਸੀ। ਤੇ ਜਾਤ ਤੋਂ ਜੇ ਆਪਾਂ ਕਰੀਏ ਗੱਲ ਤੇ ਇਹ ਰਾਜਪੂਤਾਂ ਦੇ ਵਿੱਚੋਂ ਵੱਜਦਾ ਸੀ ਇਹ ਰਾਜਾ। ਤੇ ਆਪਾਂ ਪਿੱਛੇ ਵੀ ਪੜ੍ਹਦੇ ਸੁਣਦੇ ਇਤਿਹਾਸ ਆਏ ਆ ਵੀ ਤੁਹਾਨੂੰ ਪਤਾ ਹੀ ਆ ਵੀ ਜੇ ਕਿਸੇ ਵੀ ਗੁਰਸਿੱਖ ਇਤਿਹਾਸ, ਗੁਰੂਆਂ ਦਾ ਇਤਿਹਾਸ ਲੈ ਲਈਏ ਆਪਾਂ, ਉਹਦੇ ਵਿੱਚ ਆਪਾਂ ਦੇਖਿਆ ਹੀ ਹੈ ਕਿ ਜਿਹੜੇ ਮੁਗਲ ਸੀ ਜਾਂ ਪਹਾੜੀ ਰਾਜੇ ਹੋ ਗਏ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ, ਜਾਂ ਹੋਰ ਵੀ ਜਿਹੜੇ ਵੀ ਬਾਦਸ਼ਾਹ ਹੋਏ ਆ ਇਸਲਾਮ ਧਰਮ ਦੇ ਵਿੱਚ, ਉਹ ਹਾਰ ਨਹੀਂ ਸੀ ਮੰਨਦੇ। ਪਰ ਇੱਥੇ ਇੱਕ ਚਮਤਕਾਰ ਹੋਇਆ, ਚਮਤਕਾਰ ਤੋਂ ਹੀ faridkot ਸ਼ਹਿਰ ਵਸਾਇਆ ਗਿਆ। ਚਮਤਕਾਰ ਇੱਥੇ ਕੀ ਹੋਇਆ, ਇਤਿਹਾਸ ਦੱਸਦਾ ਏ ਵੀ ਜਿਹੜਾ ਇਹ ਰਾਜਾ ਸੀ ਉਸ ਸਮੇਂ ਆਪਣੇ ਮਹਿਲ ਦੀ ਉਸਾਰੀ ਕਰਾ ਰਿਹਾ ਸੀ ਤੇ baba farid ਜੀ ਇਸ ਸ਼ਹਿਰ ਵਿੱਚੋਂ ਲੰਘ ਰਹੇ ਸੀ। ਜਦੋਂ baba farid ਜੀ ਇਸ ਸ਼ਹਿਰ ਵਿੱਚੋਂ ਲੰਘੇ ਤਾਂ ਇਸ ਰਾਜੇ ਨੇ ਉਹਨਾਂ ਨੂੰ ਜ਼ਬਰਦਸਤੀ ਫੜ ਕੇ ਮਜ਼ਦੂਰੀ ਕਰਵਾਉਣ ਲੱਗ ਪਏ। ਖਾਣ ਨੂੰ ਬਸ ਦੋ ਪ੍ਰਸ਼ਾਦੇ ਦੇ ਦੇਣੇ, ਧੱਕੇ ਨਾਲ ਕੰਮ ਕਰਵਾਉਣਾ, ਮਜ਼ਦੂਰੀ ਕਰਵਾਉਣੀ। ਤੇ ਇੱਕ ਦਿਨ ਕੀ ਹੋਇਆ, ਇੱਕ ਕੌਤਕ ਵਰਤਾਇਆ ਉਹਨਾਂ ਨੇ ਕਿ ਜਦੋਂ ਉਹ ਇੱਕ ਮਿੱਟੀ ਦਾ ਭਰਿਆ ਟੋਕਰਾ ਸਿਰ ਦੇ ਉੱਪਰ ਚੱਕ ਰਹੇ ਸੀ ਤਾਂ ਉਹ ਟੋਕਰਾ ਸਿਰ ਦੀ ਦੋ ਕੁ ਫੁੱਟ ਦੂਰੀ ਤੇ ਹਵਾ ਦੇ ਵਿੱਚ ਚੱਲਣ ਲੱਗ ਪਿਆ baba ਜੀ ਦੇ ਨਾਲ ਹੀ। ਤੇ ਉਸ ਸਮੇਂ ਇਹ ਰਾਜਾ ਮੌਕਰਸੀ baba farid ਜੀ ਦੇ ਪੈਰੀਂ ਪੈ ਗਿਆ ਤੇ ਮਾਫੀ ਮੰਗਣ ਲੱਗ ਪਿਆ। ਤੇ ਉਸ ਸਮੇਂ ਹੀ ਰਾਜੇ ਨੇ ਪੈਰੀਂ ਪੈ ਕੇ baba farid ਜੀ ਨੂੰ ਕਿਹਾ ਸੀ ਕਿ ਇਸ ਸ਼ਹਿਰ ਦੀ ਹੁਣ ਨਾਮਕਰਨ ਤੁਸੀਂ ਕਰੋ, ਤੁਸੀਂ ਦੱਸੋ ਇਸ ਦਾ ਨਾਮਕਰਨ ਕੀ ਰੱਖਿਆ ਜਾਵੇ। ਤਾਂ ਉਸ ਸਮੇਂ baba farid ਜੀ ਦੇ ਨਾਂ ਤੋਂ ਇਹ ਨਾਂ ਰੱਖਿਆ ਗਿਆ faridkot ਸ਼ਹਿਰ। ਜੇਕਰ ਅੱਜ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ faridkot ਸ਼ਹਿਰ ਇੱਕ ਬਹੁਤ ਵੱਡਾ ਇਤਿਹਾਸਿਕ ਸ਼ਹਿਰ ਹੈ।
ਇਸ ਸ਼ਹਿਰ ਵਿੱਚ faridkot ਕਿਲ੍ਹਾ ਵਰਗੇ, ਜਿਸ ਨੂੰ ਕਿਲ੍ਹਾ ਮੁਬਾਰਕ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਗੁਰਦੁਆਰਾ ਗੁਰਦਾਰੀ ਸਾਹਿਬ ਹੋ ਗਿਆ ਤੇ ਸਭ ਤੋਂ ਪ੍ਰਮੁੱਖ ਇੱਥੇ ਇੱਕ ਮਹਿਲ ਹੈ ਜਿਸ ਦਾ ਨਾਮ ਰਾਜ ਮਹਿਲ ਹੈ। ਮੈਂ ਅਰਜ਼ ਕਰਦਾ ਹਾਂ, ਜੇਕਰ ਤੁਸੀਂ faridkot ਸਾਹਿਬ ਜਾਓ ਤਾਂ ਇਹਨਾਂ ਇਤਿਹਾਸਿਕ ਜਗ੍ਹਾਵਾਂ ਤੇ ਜ਼ਰੂਰ ਜਾਇਓ ਜੀ। ਤੇ ਉਮੀਦ ਕਰਦਾ ਹਾਂ ਕਿ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅੱਜ ਦੇ ਲਈ ਬਸ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਸ਼ਹਿਰ ਦੀ ਇਤਿਹਾਸਿਕ ਜਾਣਕਾਰੀ ਦੀ ਵੀਡੀਓ ਵਿੱਚ। ਧੰਨਵਾਦ।